ਸਿਸਟਰਾਂ ਦਾ ਸ਼ਾਦੀ ਕਰ ਸਕੂੰ, ਘਰ ਬੂਹਾ ਬਣਾ ਲੂੰਗਾ, ਘਰ ਵੀ ਜਿਹੜਾ ਉਹ ਵੀ ਡਿੱਗਣ ਡਿਆ। ਤੇ ਇਸ ਕਰਕੇ ਬਹੁਤ ਹਾਲਾਤ ਮਾੜੇ ਆ। ਇਹੋ ਇੱਕ ਕਿਰਨ ਸੀ, ਇਹ ਵੀ ਬੁਝ ਗਈ। ਮੱਝਾਂ ਗਾਵਾਂ ਜਿਹੜੀਆਂ ਰੱਖੀਆਂ ਸੀ ਮੁੰਡੇ ਨੇ, ਆਪਣੀ ਕਿੱਲਾ ਜ਼ਮੀਨ ਉੱਤੇ ਵਾਹੀ ਕਰਦਾ ਸੀ, ਉਹ ਵੇਚਤੀ ਆ।
ਇੱਕ ਕਿੱਲਾ ਜ਼ਮੀਨ ਸੀ, ਉਹ ਵੀ ਉਹ ਵੀ ਵੇਚਤੀ, ਇੱਕ ਕਿੱਲਾ ਜ਼ਮੀਨ ਉਹ ਵੇਚਤੀ, ਘਰ ਗਿਰਵੀ ਰੱਖਤਾ। ਸਰਦਾਰਾਂ ਕੋਲ ਪੈਸੇ ਲੈ ਕੇ ਪੰਜਾਹ ਤੋਂ ਪਚਵੰਜਾ ਲੱਖ ਇਕੱਠਾ ਕਰਕੇ ਏਜੰਟ ਨੂੰ ਦਿੱਤਾ।
ਮਾਤਾ ਨੂੰ, ਉਹਦੀਆਂ ਸਿਸਟਰਾਂ ਨੂੰ ਮਤਲਬ ਵੇਖਿਆ ਨਹੀਂ ਜਾਂਦਾ, ਨਾ ਤੇ ਉਹ ਰੋਟੀ ਖਾ ਰਹੀਆਂ। ਬਹੁਤ ਬੁਰਾ ਹਾਲ ਆ, ਪਰਿਵਾਰ ਵੇਖਿਆ ਨਹੀਂ ਜਾਂਦਾ, ਘਰ ਆ ਉਹ ਵੀ ਗਿਰਵੀ ਰੱਖਤਾ। ਕੋਈ ਭਵਿੱਖ ਨਹੀਂ ਦੇਣ ਡਿਆ ਉਹਨਾਂ ਨੂੰ। ਇਹੋ ਆਸਾਂ ਸੀ, ਉਹ ਆਸਾਂ ਖਤਮ ਹੋ ਗਈਆਂ।
ਪਰ ਆਹ ਵਾਪਸੀ ਆ ਗਈ। ਜੇ ਤੁਸੀਂ ਉਹਦੇ ਘਰ ਦੇ ਹਾਲਾਤ ਦੇਖੋ, ਇੱਕ ਕਿੱਲਾ ਜ਼ਮੀਨ ਸੀ ਜੀ, ਉਹ ਵੀ ਵੇਚ ਕੇ, ਦੋ ਉਹਦੀਆਂ ਅਨਮੈਰਿਡ ਭੈਣਾਂ ਆ ਛੋਟੀਆਂ ਉਹ ਤੋਂ, ਇੱਕ ਮਦਰ ਵਿਧਵਾ ਹੋਈ, ਮਦਰ ਵਿਧਵਾ ਜੀ, ਤੇ ਕੋਈ ਆਸਰਾ ਨਹੀਂ, ਫਾਦਰ ਨਹੀਂ ਹੈਗੇ ਜੀ, ਪੰਦਰਾਂ ਸਾਲ ਹੋ ਗਏ ਡੈਥ ਹੋ ਗਈ।
ਫਾਦਰ ਵੀ ਨਹੀਂ ਹੈਗੇ।
ਮਦਰ ਰੋ ਰਹੀ ਹੈ, ਭੈਣਾਂ ਰੋ ਰਹੀਆਂ ਨੇ, ਦਵਾਈ ਉਹਨਾਂ ਦੀ ਚੱਲਦੀ ਹੈ, ਆਲਰੇਡੀ ਦਵਾਈ ਖਾ ਰਹੀਆਂ ਸੀ, ਟੈਨਸ਼ਨ 'ਚ ਵੀ ਦਵਾਈ ਖਾ ਰਹੀ ਵੀ ਅੱਠ ਦਸ ਮਹੀਨੇ ਹੋ ਚੱਲੇ ਜਦ ਤੱਕ ਮੁੰਡਾ ਕਿਸੇ ਪਾਸੇ ਨਹੀਂ ਲੱਗਾ।
ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਨਾਲ ਭਰਿਆ ਇੱਕ ਜਹਾਜ਼ ਅੱਜ ਫੇਰ ਆ ਰਿਹਾ ਹੈਗਾ। ਦੇਰ ਰਾਤ ਦਸ ਵਜੇ ਦੇ ਕਰੀਬ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਲੈਂਡ ਕਰੇਗਾ। ਤਾਂ ਜਿਹੜੇ ਪੰਜਾਬੀ ਗਏ ਨੇ, ਖਾਸ ਤੌਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਗਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਨੇ ਇੱਕ ਜਣੇ ਦੇ। ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਗਿਆ, ਤੁਹਾਡਾ ਕੌਣ ਗਿਆ ਸੀ?
ਸਾਡੇ ਚਾਚੇ ਦਾ ਬੇਟਾ ਜੀ।
ਅੱਛਾ, ਤੁਹਾਡਾ ਕਜ਼ਨ ਸੀ।
ਹਾਂਜੀ, ਕਜ਼ਨ ਸੀ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਭੁੱਲਰ ਪਿੰਡ ਜੀ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਕਿੰਨਾ ਟਾਈਮ ਪਹਿਲਾਂ ਗਿਆ ਸੀ ਬਾਈ ਜੀ?
ਹਾਂਜੀ, ਅੱਠ ਮਹੀਨੇ, ਅਪ੍ਰੈਲ ਮਹੀਨੇ 'ਚ ਗਿਆ ਜੀ, ਅਪ੍ਰੈਲ ਵੀਹ ਸੌ ਚੌਵੀ 'ਚ।
ਕਿੰਨਾ ਟਾਈਮ? ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਡਿਪੋਰਟ ਹੋ ਕੇ ਉਹਦਾ ਨਾਂ ਵੀ ਆਇਆ ਹੈਗਾ ਵਿੱਚ ਡਿਪੋਰਟੇਸ਼ਨ ਦੇ?
ਸਾਨੂੰ ਜੀ ਸਤਾਈ ਤਰੀਕ ਤੋਂ ਸਾਡੇ ਉੱਥੇ ਫਰੈਂਡ ਸਰਕਲ ਤੋਂ ਪਤਾ ਲੱਗਾ ਵੀ ਇਹ ਤੁਹਾਡਾ ਮੁੰਡਾ ਪੁਲਿਸ ਨੇ ਫੜ ਲਿਆ ਉੱਥੇ।
ਇਹ ਕਿੱਥੇ ਰਹਿ ਰਹੇ ਸੀਗੇ ਜੀ?
ਹਾਂਜੀ, ਇਹ ਮਸੀਕ ਜਦੋਂ ਸਾਨੂੰ ਜ਼ਿਆਦਾ ਉੱਥੇ ਗਵਾਨਾ ਤੋਂ ਬਾਅਦ ਜੰਗਲਾਂ ਦੇ ਵਿੱਚ ਹੀ ਰੱਖਿਆ, ਜਦੋਂ ਦੋ ਤੋਂ ਤਿੰਨ ਮਹੀਨੇ ਜੰਗਲਾਂ ਦੇ ਵਿੱਚ ਰੱਖਿਆ।
ਇਹ ਕਿੱਥੇ ਰਹਿ ਰਹੇ ਸੀ?
ਸਾਡੇ ਨਾਲ ਗੱਲ ਇੱਕ ਨੰਬਰ ਦੀ ਕਰਕੇ ਉਹਨੂੰ ਬਾਅਦ ਉੱਥੇ ਦੋ ਨੰਬਰ 'ਚ ਕਰਕੇ ਏਜੰਟ ਨੇ ਧੋਖਾਧੜੀ ਕੀਤੀ।
ਏਜੰਟ ਨੇ ਧੋਖਾਧੜੀ ਕੀਤੀ ਸਾਡੇ ਨਾਲ।
ਹੂੰ ਨਹੀਂ, ਮੰਨ ਲਓ ਉੱਥੇ ਰਹਿ ਕਿੱਥੇ ਰਹੇ ਸੀਗੇ? ਮੰਨ ਲਓ ਜਦੋਂ ਇਹ ਅਮਰੀਕਾ ਦੇ ਅਧਿਕਾਰੀਆਂ ਨੇ ਜਦੋਂ ਫੜੇ ਨੇ ਇਹ, ਤਾਂ ਇਹ ਕਿੱਥੇ ਸੀਗੇ?
ਆ ਮੈਂ ਨਹੀਂ, ਇਸ ਗੱਲ ਨਾਲ ਸਾਡੇ ਨਾਲ ਗੱਲ ਹੀ ਨਹੀਂ ਹੋਈ ਜੀ।
ਅੱਛਾ,
ਸਾਡੇ ਨਾਲ ਸਤਾਈ ਤਰੀਕ ਤੋਂ ਬਾਅਦ ਉਹ ਕਨੈਕਟ ਹੀ ਟੁੱਟ ਗਿਆ। ਸਾਨੂੰ ਹੁਣ ਸਿੱਧਾ ਪਤਾ ਲੱਗਾ ਵੀ ਡਿਪੋਰਟ ਹੋ ਰਿਹਾ।
ਮੀਡੀਆ ਨੇ।
ਹੂੰ ਕਿੰਨਾ ਰੁਪਏ ਲਾ ਕੇ ਗਏ ਸੀ?
ਪੰਜਾਹ ਤੋਂ ਪਚਵੰਜਾ ਲੱਖ ਰੁਪਈਆ।
ਤੇ ਉਹ ਫਿਰ ਏਜੰਟਾਂ ਨੂੰ ਦਿੱਤਾ ਹੋਣਾ ਸਿੱਧਾ?
ਹਾਂਜੀ, ਏਜੰਟ ਨੂੰ ਦਿੱਤਾ ਜੀ। ਉਹ ਵੀ ਜ਼ਿਆਦਾ ਨੌਲੇਜ ਤੁਹਾਨੂੰ ਗੁਰਜਿੰਦਰ ਸਿੰਘ ਦੱਸੂਗਾ, ਕਿਉਂਕਿ ਗੁਰਜਿੰਦਰ ਸਿੰਘ ਨੇ ਏਜੰਟਾਂ ਨਾਲ ਸਾਰੀ ਗੱਲ ਕੀਤੀ ਸੀ।
ਹੂੰ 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 ਨਹੀਂ, ਆਪਾਂ ਹੁਣ ਗੱਲ ਇਹ ਵੀ ਆ, ਦੇਖੋ ਲੋਕ ਇੱਥੋਂ ਇੰਨਾ ਰੁਪਈਆ ਲਾ ਕੇ ਜਾਂਦੇ ਨੇ, ਹਨਾ ਜੀ, ਤੇ ਪਹਿਲਾਂ ਤਾਂ ਇਹ ਆਪ ਜਿਹੜਾ ਭੋਗਦੇ ਨੇ ਇੰਨਾ ਦੁੱਖ ਪੰਜ ਛੇ ਮਹੀਨੇ, ਉਹ ਅਲੱਗ ਹੈ।
ਗੁਰਜਿੰਦਰ ਸਿੰਘ ਦੱਸੂਗਾ ਸਾਰੀ ਗੱਲ ਆ ਕੇ ਤੁਹਾਨੂੰ। ਬਿਲਕੁਲ ਵੀਰ ਜੀ, ਬਿਲਕੁਲ, ਬਹੁਤ ਬਹੁਤ ਕਠਿਨ, ਬਹੁਤ ਕਠਿਨ।
ਹੂੰ
ਸਾਨੂੰ ਦੱਸਦਾ ਸੀ, ਸਾਡੇ ਨਾਲ ਕਈ ਵਾਰੀ ਗੱਲ ਹੋਣੀ ਤੇ ਉਹਨੇ ਆਖਣਾ ਵੀ ਮੇਰੇ ਨਾਲ ਪੰਦਰਾਂ ਪੰਦਰਾਂ ਦਿਨ ਜਦੋਂ ਫੋਨ ਕਰਨਾ ਤੇ ਰੋਣਾ ਵੀ ਮੈਨੂੰ ਦੂਜੇ ਦਿਨ ਇੱਕ ਬ੍ਰੈਡ ਮਿਲਦਾ।
ਅੱਛਾ,
ਤੇ ਪਰ ਏਜੰਟ ਨੇ ਵੀ ਧੋਖਾ ਕੀਤਾ ਵੀ ਉਹਨੂੰ ਪਤਾ ਸੀ ਹੁਣ ਟਰੰਪ ਦਾ ਰਾਸ਼ਟਰਪਤੀ ਬਣ ਗਿਆ, ਉਹਨੂੰ ਨਹੀਂ ਸੀ ਅਮਰੀਕਾ ਨੂੰ ਘਲਾਉਣਾ ਚਾਹੀਦਾ, ਪਰ ਉਹਨੇ ਆਪਣੇ ਆਖਿਆ ਵੀ ਮੈਂ ਪੈਸੇ ਕਲੀਅਰ ਕਰ ਲਾਂ ਇਹਨਾਂ ਕੋਲ, ਉਹਨੇ ਅਮਰੀਕਾ ਵਾੜਤਾ ਜੀ।
ਦੁੱਖ ਤਾਂ ਬਹੁਤ ਲੱਗਿਆ ਹੋਣਾ ਜਦੋਂ ਇਹ ਖਬਰ ਬਾਰੇ ਪਤਾ ਲੱਗਿਆ, ਕਿਉਂਕਿ ਇੱਕ ਤਾਂ ਬੰਦਾ ਇੰਨੇ ਰੁਪਏ ਲਾਉਂਦਾ ਉੱਤੋਂ।
ਨਹੀਂ ਜੀ, ਸਾਨੂੰ ਤਾਂ ਇੱਕ ਤੇ ਮੁੰਡਾ ਦਾ ਸੁਭਾਅ ਬਹੁਤ ਵਧੀਆ ਸੀ।
ਹੂੰ ਹੂੰ
ਸਾਨੂੰ ਜਦੋਂ ਪਤਾ ਲੱਗਾ ਸਾਨੂੰ ਬਹੁਤ ਦੁੱਖ ਹੋਇਆ ਜੀ ਵੀ ਇਹ ਕੰਮ ਹੋਣਾ ਨਹੀਂ ਸੀ ਚਾਹੀਦਾ। ਜਾਂ ਤਾਂ ਹੁਣ ਮੁੰਡਾ ਪਹੁੰਚ ਜਾਂਦਾ, ਸੈੱਟ ਹੋ ਜਾਂਦਾ, ਪਰ ਆਹ ਵਾਪਸੀ ਆ ਗਈ।
ਹੂੰ
ਜੇ ਤੁਸੀਂ ਉਹਦੇ ਘਰ ਦੇ ਹਾਲਾਤ ਦੇਖੋ, ਇੱਕ ਕਿੱਲਾ ਜ਼ਮੀਨ ਸੀ ਜੀ, ਉਹ ਵੀ ਵੇਚ ਕੇ, ਦੋ ਉਹਦੀਆਂ ਅਨਮੈਰਿਡ ਭੈਣਾਂ ਆ ਛੋਟੀਆਂ ਉਹ ਤੋਂ, ਇੱਕ ਮਦਰ ਵਿਧਵਾ ਹੋਈ, ਮਦਰ ਵਿਧਵਾ ਜੀ, ਤੇ ਕੋਈ ਆਸਰਾ ਨਹੀਂ, ਫਾਦਰ ਨਹੀਂ ਹੈਗੇ ਜੀ, ਪੰਦਰਾਂ ਸਾਲ ਹੋ ਗਏ ਡੈਥ ਹੋ ਗਈ।
ਮਤਲਬ ਫਾਦਰ ਵੀ ਨਹੀਂ ਹੈਗੇ।
ਤਾਂ ਨਾਲ ਸਾਡੇ ਬਾਪੂ ਜੀ ਵੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਲੱਗਦਾ ਬਰਾਦਰੀ ਚੋਂ ਹੀ।
ਹੂੰ ਹੂੰ ਅ, ਜਿਵੇਂ ਤੁਹਾਨੂੰ ਇਹ ਖਬਰ ਪਤਾ ਲੱਗੀ ਤਾਂ ਦੁੱਖ ਤਾਂ ਬਹੁਤ ਲੱਗਦਾ, ਕਿਉਂਕਿ ਦੇਖੋ ਇੱਕ ਤਾਂ ਬੰਦਾ ਰੁਪਈਆ ਇੰਨਾ ਲਾਉਂਦਾ ਜੀ, ਤੇ ਦੂਜਾ ਤੁਸੀਂ ਦੇਖੋ ਨਾ ਅ, ਜਿਹੜਾ ਰੁਪਈਆ ਵਾਪਸ ਆਉਣਾ ਹੈ ਤੇ ਉਹ ਵੀ ਬਰੰਗ ਵਾਪਸ ਆ ਰਿਹਾ ਹੁਣ।
ਹਾਂਜੀ, ਬਿਲਕੁਲ ਬਿਲਕੁਲ। ਉਹਨਾਂ ਦੇ ਮਾਤਾ ਨੂੰ, ਉਹਦੀਆਂ ਸਿਸਟਰਾਂ ਨੂੰ ਮਤਲਬ ਵੇਖਿਆ ਨਹੀਂ ਜਾਂਦਾ, ਨਾ ਤੇ ਉਹ ਰੋਟੀ ਖਾ ਰਹੀਆਂ, ਨਾ ਉਹ ਚਾਹ ਪਾਣੀ ਪੀ ਰਹੀਆਂ। ਬਹੁਤ ਬੁਰਾ ਹਾਲ ਆ, ਪਰਿਵਾਰ ਵੇਖਿਆ ਨਹੀਂ ਜਾਂਦਾ। ਘਰ ਆ ਉਹ ਵੀ ਗਿਰਵੀ ਰੱਖਤਾ। ਜਦੋਂ ਮਤਲਬ ਆਹ ਚੀਜ਼ ਟੈਨਸ਼ਨ ਦਿਮਾਗ ਤੇ ਆਵੇ, ਫਿਰ ਤੁਹਾਨੂੰ ਪਤਾ ਹੀ ਆ ਕਿੱਥੇ ਜਰਿਆ ਜਾਂਦਾ ਵੇਖ ਕੇ ਲਾਗੇ।
ਮੁੰਡੇ ਦਾ ਕੀ ਨਾਮ ਹੈ ਜੀ?
ਗੁਰਜਿੰਦਰ ਸਿੰਘ।
ਗੁਰਜਿੰਦਰ ਸਿੰਘ।
ਹੂੰ ਅ, ਮਾਪਿਆਂ ਦਾ ਕੀ ਕਹਿਣਾ ਜਦੋਂ ਤੁਹਾਨੂੰ ਪਤਾ ਲੱਗੀ ਉਹ ਖਬਰ, ਮਾਪਿਆਂ ਨੂੰ ਪਤਾ ਲੱਗੀ ਉਹ ਤੋਂ ਤੁਹਾਨੂੰ ਉਹਨਾਂ ਨੇ ਭੇਜਿਆ ਕਿ ਤੁਸੀਂ ਰਿਸੀਵ ਕਰਕੇ ਆਓ, ਉਹ ਇੰਨੇ ਦੁੱਖ ਚ ਹੋਣਗੇ ਕਿ ਉਹ ਰਿਸੀਵ ਵੀ ਨਹੀਂ ਕਰਨਾ ਹੈ?
ਨਾ ਨਾ ਜੀ, ਉਹ ਤੇ ਬਿਲਕੁਲ ਮੰਜੇ ਤੋਂ ਨਹੀਂ ਉੱਠ ਰਹੇ ਆ, ਤਿੰਨੇ ਮਾਵਾਂ ਧੀਆਂ ਤੇ ਪਿਤਾ ਵੀ ਸਿਰ ਤੇ ਨਹੀਂ ਹੈਗਾ। ਕੋਈ ਭਵਿੱਖ ਨਹੀਂ ਦੇਖਣ ਡਿਆ ਉਹਨਾਂ ਨੂੰ। ਇਹੋ ਆਸਾਂ ਸੀ ਤੇ ਉਹ ਆਸਾਂ ਖਤਮ ਹੋ ਗਈਆਂ। ਹੁਣ ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਕੋਈ ਉਹਨੂੰ ਜੋਬ ਵਗੈਰਾ ਤੋਂ ਤਰਸ ਦੇ ਕੋਈ ਏਜੰਟ ਤੇ ਕਾਰਵਾਈ ਕਰਕੇ ਤੇ ਲੱਗੇ ਜਿਹੜੇ ਪੈਸੇ ਆ ਉਹਨੂੰ ਵਾਪਸ ਮਿਲਣ।
ਸਾਡੇ ਪੈਸੇ ਵਾਪਸ।
ਤੁਸੀਂ ਬਾਈ ਨਾਲ ਆਏ ਹੋ ਸੀ?
ਹਾਂਜੀ ਹਾਂਜੀ, ਫਰੈਂਡ ਆਪਣਾ। ਅਸੀਂ ਤੇ ਸਰਕਾਰ ਕੋਲੋਂ ਚਾਹਾਂਗੇ ਮਤ ਸਾਡੇ ਪੈਸੇ ਵਾਪਸ ਦਵਾਏ ਜਾਣ, ਏਜੰਟ ਕੋਲੋਂ ਕਾਰਵਾਈ ਕਰਕੇ ਕੋਈ ਉਹਨੂੰ ਤਰਸ ਦੇ ਆਧਾਰ 'ਤੇ ਨੌਕਰੀ ਦਿੱਤੀ ਜਾਵੇ। ਬਾਕੀ
ਨਹੀਂ, ਕੁਛ ਉਹਨੇ ਮਤਲਬ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਪੂਰੀ ਇਹ ਕਾਰਵਾਈ ਹੋਈ, ਕਿਵੇਂ ਉਹਨੂੰ ਫੜਿਆ ਗਿਆ? ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ, ਕਹਿੰਦੇ ਜਿਹੜੇ ਨਵੇਂ ਨਵੇਂ ਹੁਣ ਗਏ ਸੀ, ਜਿਹੜੇ ਕੈਂਪਾਂ ਦੇ ਵਿੱਚ ਸੀ, ਉਹਨਾਂ ਤੇ ਜਿਹੜਾ ਪੂਰੀ ਰੇਡ ਵੱਜੀ ਹੈ।
ਹਾਂਜੀ ਹਾਂਜੀ, ਗਏ ਨੂੰ ਆਪਾਂ ਨੂੰ ਅੱਠ ਮਹੀਨੇ ਹੋ ਗਏ ਇੱਥੋਂ ਤੋਂ ਗਏ ਨੂੰ, ਪਰ ਅਜੇ ਤੱਕ ਮੁੜ ਕੇ ਸਤਾਈ ਤਰੀਕ ਤੋਂ ਬਾਅਦ ਸਾਡੇ ਨਾਲ ਉਹਦੀ ਕੋਈ ਗੱਲਬਾਤ ਨਹੀਂ ਹੋਈ। ਉਸ ਤੋਂ ਬਾਅਦ ਬਾਰਡਰ ਟੱਪ ਗਿਆ ਜਦੋਂ, ਸਾਨੂੰ ਉਹਦੇ ਨਾਲ ਕੋਈ ਲਿੰਕ ਨਹੀਂ ਬਣਿਆ। ਸਾਨੂੰ ਮੀਡੀਆ ਰਾਹੀਂ ਪਤਾ ਲੱਗਾ ਵੀ ਫੜਿਆ ਗਿਆ।
ਪਹੁੰਚਿਆ ਸਤਾਈ ਤਰੀਕ, ਸਤਾਈ ਜਨਵਰੀ ਨੂੰ ਹੁਣ।
ਉਸ ਤੋਂ ਬਾਅਦ ਕੰਟੈਕਟ ਟੁੱਟ ਗਿਆ, ਮੀਡੀਆ ਰਾਹੀਂ ਖਬਰ ਮਿਲੀ ਵੀ ਇਦਾਂ ਵਾਪਸ ਆ ਰਿਹਾ। ਹਾਂਜੀ, ਮੀਡੀਆ ਰਾਹੀਂ ਸੁਣਿਆ ਸੀ।
ਸਤਾਈ ਜਨਵਰੀ ਨੂੰ ਅੱਛਾ ਇਹ ਪਹੁੰਚਿਆ ਸੀ, ਮਤਲਬ ਹਜੇ ਤਾਂ ਉਹਨੂੰ ਮਹੀਨਾ ਵੀ ਨਹੀਂ ਹੋਇਆ ਪੂਰਾ।
ਨਾ ਮਹੀਨਾ ਕਿੱਥੇ ਹੋਇਆ, ਦਸ ਹਫ਼ਤਾ ਵੀ ਨਹੀਂ ਹੋਇਆ, ਹਫ਼ਤਾ ਡੇਢ, ਅੱਜ ਮਤਲਬ ਚੌਦਾਂ ਪੰਦਰਾਂ ਤਰੀਕ ਆ।
ਹੂੰ ਹੂੰ ਪੰਦਰਾਂ ਤਰੀਕ।
ਹਾਂ ਹਾਂਜੀ ਹਾਂਜੀ ਹਾਂਜੀ।
ਪੰਦਰਾਂ ਵੀਹ ਦਿਨ ਹੋ ਗਏ। ਹਾਂਜੀ ਹਾਂਜੀ।
ਤੋਂ ਉਦੋਂ ਦੇ ਸਦਮੇ 'ਚ ਹੀ ਆ, ਜਦੋਂ ਦੇ ਸਤਾਈ ਤਰੀਕ ਤੋਂ ਹੀ ਮਤਲਬ ਗੱਲਬਾਤ ਬੰਦ ਹੋ ਗਈ ਆ।
ਅੱਛਾ, ਘਰ ਦੇ ਹਾਲਾਤ ਕਿਹੋ ਜਿਹੇ ਨੇ? ਕੀ ਜ਼ਮੀਨ ਹੈ, ਕੀ ਕੰਮ ਕਰਦੇ ਨੇ, ਕਿਵੇਂ ਰੋਜੀ ਰੋਟੀ ਚੱਲਦੀ ਹੈ?
ਇੱਕ
ਕੁਛ ਵੀ ਨਹੀਂ ਆ। ਤਾਂ ਦੱਸਿਆ ਵੀ ਇਹੋ ਮੱਝਾਂ ਗਾਵਾਂ ਜਿਹੜੀਆਂ ਰੱਖੀਆਂ ਸੀ ਮੁੰਡੇ ਨੇ, ਆਪਣੀ ਕਿੱਲਾ ਜ਼ਮੀਨ ਉੱਤੇ ਵਾਹੀ ਕਰਦਾ ਸੀ, ਉਹ ਵੇਚਦੀ ਆ ਤੇ ਮੱਝਾਂ ਗਾਵਾਂ ਵੇਚਦੀਆਂ ਜਿਹੜੀਆਂ ਰੱਖੀਆਂ ਸੀ।
ਇੱਕ ਕਿੱਲਾ ਜ਼ਮੀਨ ਸੀ, ਉਹ ਵੀ ਉਹ ਵੀ ਵੇਚਤੀ। ਇੱਕ ਕਿੱਲਾ ਜ਼ਮੀਨ ਉਹ ਵੇਚਤੀ, ਘਰ ਗਿਰਵੀ ਰੱਖਤਾ। ਜਿੰਨੀ ਜਮ੍ਹਾਂ ਪੂੰਜੀ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ ਪੰਜਾਹ ਤੋਂ ਪਚਵੰਜਾ ਲੱਖ ਇਕੱਠਾ ਕਰਕੇ ਏਜੰਟ ਨੂੰ ਦਿੱਤਾ।
ਭੈਣਾਂ ਵਿਆਹੀਆਂ ਹੋਈਆਂ ਜੀ?
ਨਾ ਜੀ,
ਅਨਮੈਰਿਡ ਭੈਣਾਂ, ਵਿਧਵਾ
ਅੱਛਾ,
ਅਨਮੈਰਿਡ, ਛੋਟੀਆਂ।
ਮਾਤਾ।
ਭੈਣਾਂ ਵੀ ਅਨਮੈਰਿਡ।
ਹਾਂ, ਇਹ ਸਤਾਈ ਕੁ ਸਾਲ ਦਾ, ਇੱਕ ਪੱਚੀ ਸਾਲ ਦੀ, ਇੱਕ ਮੰਨ ਲਓ ਬਾਈ ਤੇਈ ਸਾਲ ਦੀ ਹੋਵੇਗੀ।
ਹੁਣ ਉਹਨਾਂ ਭੈਣਾਂ ਦਾ ਵਿਆਹ ਵੀ ਕਰਨਾ ਹੋਊਗਾ ਰੁਪਿਆ ਕਿਉਂਕਿ।
ਇਸੇ ਕਰਕੇ ਤੇ ਮਤਲਬ ਪੰਗਾ ਲਿਆ ਕਿ ਮੈਂ ਵਿਦੇਸ਼ ਜਾਊਂਗਾ, ਸਿਸਟਰਾਂ ਦਾ ਸ਼ਾਦੀ ਕਰ ਸਕੂੰ, ਘਰ ਬੂਹਾ ਬਣਾ ਲੂੰਗਾ। ਘਰ ਵੀ ਜਿਹੜਾ ਉਹ ਵੀ ਡਿੱਗਣ ਡਿਆ। ਘਰ ਵੱਲ ਧਿਆਨ ਦਿੱਤਾ, ਜੇ ਪੰਦਰਾਂ ਸਾਲ ਪਿਤਾ ਦੀ ਡੈਥ ਹੋ ਗਈ ਤੇ ਘਰ ਕਿਹਨੇ ਬਣਾਉਣਾ ਅਸੀਂ? ਤੇ ਇਸ ਕਰਕੇ ਬਹੁਤ ਹਾਲਾਤ ਮਾੜੇ ਆ। ਇਹੋ ਇੱਕ ਕਿਰਨ ਸੀ, ਇਹ ਵੀ ਬੁਝ ਗਈ।
ਅੱਛਾ, ਜਦੋਂ ਪਤਾ ਲੱਗਿਆ ਤਾਂ ਮਾਪਿਆਂ ਦਾ ਕੀ ਰਿਐਕਸ਼ਨ ਸੀ? ਉਹਦੀ ਮਾਂ ਕੀ ਕਹਿ ਰਹੀ ਹੈ, ਉਹਨਾਂ ਦੇ ਅ, ਭੈਣਾਂ ਕੀ ਕਹਿ ਰਹੀਆਂ ਉਹਨਾਂ ਦੀਆਂ?
ਉਹ ਕਹਿਣਾ ਕਿ ਕੋਈ ਨਹੀਂ, ਜੇ ਸਾਡਾ ਬੱਚਾ ਆ ਗਿਆ ਸੁੱਖ ਸੁਖਾਨਾ ਤੇ ਠੀਕ ਆ, ਪਰ ਇਹ ਆ ਵੀ ਰੋਟੀ ਪਾਣੀ ਦਰਵਾਜ਼ੇ ਸਾਰੇ ਬੰਦ ਹੋ ਗਏ ਆ।
ਉਹ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਆ, ਕੋਈ ਏਜੰਟ ਦੇ ਖਿਲਾਫ ਕਰਕੇ ਪੈਸੇ ਸਾਡੇ ਵਾਪਸ ਮੁੜਨੇ ਚਾਹੀਦੇ ਆ।
ਕੋਈ ਮਤਲਬ ਹੈ ਨਹੀਂ ਆ, ਜੇ ਉਹਦੇ ਨਾਲ ਕੋਈ ਰੁਜ਼ਗਾਰ ਆਪਣਾ ਚਲਾ ਲਵੇ ਜਾਂ ਕੋਈ ਸਰਕਾਰ ਬਾਂਹ ਫੜੇ ਕਿਸੇ ਤਰੀਕੇ ਨਾਲ ਹੀ।
ਹਾਂਜੀ।
ਭੁੱਲਰ ਪਿੰਡ।
ਹਾਂਜੀ, ਭੁੱਲਰ ਪਿੰਡ ਜੀ। ਹਾਂਜੀ, ਤਹਿਸੀਲ।
ਬਾਪੂ ਜੀ, ਜਿਵੇਂ ਹੁਣ ਇੰਨੇ ਜ਼ਿਆਦਾ ਲੋਕ ਜਿਹੜੇ ਆ ਰਹੇ ਨੇ ਹਨਾ ਅੰਮ੍ਰਿਤਸਰ ਦੇ, ਤੁਸੀਂ ਦੇਖੋ ਛੇ ਜਣੇ ਨੇ, ਪਹਿਲਾਂ ਤਾਂ ਬੰਦਾ ਲੱਖਾਂ ਰੁਪਈਆ ਲਾ ਦਿੰਦਾ, ਉਹ ਵੀ ਫੜ ਫੁੜ ਕੇ ਕਰਦਾ, ਕਿਉਂਕਿ ਚਾਲੀ ਪੰਜਾਹ ਲੱਖ ਅੱਜ ਕੱਲ੍ਹ ਡੌਂਕੀਆਂ ਬਹੁਤ ਮਹਿੰਗੀਆਂ ਲੱਗਦੀਆਂ।
ਅੱਧਾ ਅੱਧਾ ਕਰੋੜ ਲੱਗ ਗਿਆ ਜੀ, ਅੱਧਾ ਅੱਧਾ ਕਰੋੜ ਲੱਗ ਗਿਆ ਸਾਰੇ ਜਿੰਨੇ ਵੀ ਆਉਂਦੇ, ਲਗਭਗ ਲਗਭਗ ਲੱਗ ਗਿਆ।
ਤੇ ਕੱਲ੍ਹ ਨੂੰ ਆਪ ਤੁਸੀਂ ਅੱਜ ਰਿਸੀਵ ਕਰਕੇ ਲੈ ਕੇ ਜਾਣਾ ਉਹਨੂੰ ਬਸ ਘਰ।
ਹਾਂਜੀ ਹਾਂਜੀ, ਆ ਇਹ ਲੈਣ ਹੀ ਆਏ ਹੁਣ, ਵੇਖੋ ਅੱਗੋਂ।
ਲੈਣ ਆਏ ਆ, ਕੋਈ ਸੀਐਮ ਸਾਹਿਬ ਆਏ ਆ, ਉਹਨਾਂ ਨੂੰ ਬੇਨਤੀ ਕਰਾਂਗੇ ਸੀਐਮ ਸਾਹਿਬ ਨੂੰ, ਇਹਨਾਂ ਬੱਚਿਆਂ ਦਾ ਕੋਈ ਸੋਚੋ ਜਿਹੜੇ ਬਾਹਰੋਂ ਆਏ ਆ, ਕੋਈ ਨੌਕਰੀ ਦਾ ਕੋਈ ਕਰੋ।
ਹਾਂ,
ਹਾਂਜੀ, ਮੀਡੀਆ ਰਾਹੀਂ, ਮੀਡੀਆ ਦਾ ਬਣਾਂਗੇ।
ਤੁਹਾਡੇ ਰਾਹੀਂ ਕਹਿ ਸਕਦੇ ਆਂ ਅਸੀਂ ਤੇ ਮੀਡੀਆ ਰਾਹੀਂ।
ਮੀਡੀਆ ਜੀ ਚੌਥਾ ਥੰਮ ਹੈ ਜੀ, ਮੀਡੀਆ ਨੇ ਸਾਡੀ ਆਵਾਜ਼ ਚੁੱਕਣੀ ਆ।
ਨਹੀਂ, ਅਸੀਂ ਵੀ ਤਾਂ ਹੀ ਤੁਹਾਡੇ ਅਸੀਂ ਵੀ ਤਾਂ ਹੀ ਤੁਹਾਡੇ ਨਾਲ ਇੱਥੇ ਆਏ ਹਾਂ, ਕਿਉਂਕਿ
ਮੀਡੀਆ ਕੱਲ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਮੀਡੀਆ ਨੂੰ ਕੱਲ ਹੀ ਬੇਨਤੀ ਕਰਦੇ ਹਾਂ, ਕੱਲ ਤੁਸੀਂ ਭੁੱਲਰ ਪਿੰਡ ਚ ਆ ਕੇ ਪਰਿਵਾਰ ਦੇ ਹਾਲਾਤ ਵੇਖੋ ਜੀ। ਜੇ ਪਰਿਵਾਰ ਦੇ ਹਾਲਾਤ ਦੇਖੋ,
ਆਹ ਮੁੰਡੇ ਦਾ ਚਾਚੇ ਦਾ ਮੁੰਡਾ ਹੈਗਾ, ਦੇਖ ਸਕਦੇ ਹੋ, ਤਾਏ ਦਾ ਮੁੰਡਾ, ਕਜ਼ਨ ਹੈ ਮੁੰਡੇ ਦਾ। ਬਾਈ, ਤੁਹਾਡਾ ਨਾਂ ਕੀ ਹੈ?
ਗੁਰਵਿੰਦਰ ਸਿੰਘ।
ਤੁਹਾਡਾ ਮਤਲਬ ਕਜ਼ਨ ਹੈ ਗੁਰਜਿੰਦਰ।
ਹਾਂਜੀ।
ਸਤਾਈ ਜਨਵਰੀ ਨੂੰ ਪਹੁੰਚਿਆ ਸੀ, ਕਹਿੰਦੇ ਹਜੇ ਤਾਂ ਪੰਦਰਾਂ ਕੁ ਦਿਨ ਹੀ ਹੋਏ ਸੀ।
ਹਾਂਜੀ ਹਾਂਜੀ।
ਆਹ ਵੇਖੋ,
ਆਹ ਦੇ ਦੇ ਕਿਨਾਂ ਦਾ ਜੀ,
ਹਾਂਜੀ।
ਆਹ ਪਰਿਵਾਰ ਦੇ ਆਹ ਆਹ ਅਨਮੈਰਿਡ
ਆ ਆ ਮਾਂ ਆ, ਦੋਵੇਂ ਭੈਣਾਂ ਨੇ।
ਅੱਛਾ ਜੀ।
ਹਾਂਜੀ, ਆ ਆ ਘਰ ਜੇ ਵੇਖ ਲਓ, ਮਗਰ ਕੋਈ ਪਲਸਤਰ ਨਹੀਂ
ਅੱਜ ਜਿਹੜੀ ਅਜੀਤ ਤੇ ਲੱਗੀ ਹੈ ਜੀ, ਆਹ ਘਰ ਦੇ ਹਾਲਾਤ
ਟੁੱਟੇ ਬਾਲੇ ਡਿੱਗਣ ਦੇ ਆ, ਟੁੱਟੇ ਘਰ ਆ,
ਹੋਇਆ ਮਗਰੋਂ, ਕੁਛ ਵੀ ਨਹੀਂ ਕਿਨਾਂ ਦਾ ਜੀ।
ਤੁਸੀਂ ਦੇਖੋ ਭੈਣਾਂ ਵੀ ਹਜੇ ਤੱਕ ਵਿਆਹੀਆਂ ਨਹੀਂ ਹੈਗੀਆਂ, ਭੈਣਾਂ ਵੀ ਅਨਮੈਰਿਡ ਨੇ, ਪਰ ਤੁਸੀਂ ਦੇਖੋ ਪੰਜਾਹ ਲੱਖ ਲਾ ਕੇ ਗਿਆ ਸੀ, ਉਹ ਵੀ ਵੇਚ ਵੱਟ ਕੇ ਕੁਛ ਕੀਤਾ ਹੋਣਾ, ਕਿਉਂਕਿ ਪੰਜਾਹ ਲੱਖ ਕਿਹਦੇ ਕੋਲ ਅੱਜ ਕੱਲ੍ਹ? ਅੱਧਾ ਕਰੋੜ ਤੁਸੀਂ ਦੇਖ ਲਓ ਬਾਹਰ ਜਾ ਜਾਣ ਤੇ ਲਾਇਆ, ਪਿੱਛੇ ਭੈਣਾਂ ਨੇ, ਘਰ ਦੇ ਵਿੱਚ ਰੋਟੀ ਨਹੀਂ ਪੱਕਦੀ। ਔਖਾ ਤਾਂ ਬਹੁਤ ਹੁੰਦਾ ਜੀ ਜਦੋਂ ਇਹ ਤਮਾਮ ਸਾਰੀਆਂ ਗੱਲਾਂ ਹਨਾ ਜਦੋਂ ਆਪਣੇ ਕੋਲ।
ਵੀਰ ਜੀ। ਪੰਜਾਹ ਇੱਕ ਪੰਜਾਹ ਦੇ ਲਾਇਆ, ਪੰਜਾਹ ਦੇ ਨਾਲ ਪੰਜਾਹ ਦਾ ਨੁਕਸਾਨ ਹੋ ਗਿਆ ਜੀ। ਪੰਜਾਹ ਆਉਣਾ ਕਿੱਥੋਂ ਜੀ ਹੁਣ, ਜਾਇਦਾਦ ਵੇਚ ਗਈ ਆ।
ਮੁੰਡੇ ਨਾਲ ਮਾੜੀ ਮੋਟੀ ਗੱਲ ਹੋਈ ਤੁਹਾਡੀ?
ਨਹੀਂ ਜੀ, ਨਹੀਂ ਹੋਈ, ਨਹੀਂ ਹੋਈ। ਹੁਣ ਦੇਖੋ ਮੁੰਡਾ ਜਦੋਂ ਉਤਰਦਾ ਆ ਤੇ ਕਿੱਦਾਂ ਦੇ ਹਾਲਾਤ 'ਚ ਉਤਰਦਾ, ਮੁੰਡਾ ਠੀਕ ਵੀ ਹੈਗਾ ਕਿ ਨਹੀਂ ਠੀਕ, ਇਹ ਹੁਣ ਪਤਾ ਲੱਗਦਾ ਜਦੋਂ ਜਹਾਜ਼ ਆਉਣ ਤੇ ਪਤਾ ਲੱਗਦਾ।
ਪਰਿਵਾਰਕ ਮਾਹੌਲ ਕਿਵੇਂ ਉਹਨਾਂ ਦੇ?
ਪਰਿਵਾਰਕ ਬਹੁਤ ਮਾੜਾ ਜੀ, ਮਦਰ ਰੋ ਰਹੀ ਆ, ਭੈਣਾਂ ਰੋ ਰਹੀਆਂ ਨੇ, ਦਵਾਈ ਉਹਨਾਂ ਦੀ ਚੱਲਦੀ ਹੈ, ਆਲਰੇਡੀ ਦਵਾਈ ਖਾ ਰਹੀਆਂ ਸੀ, ਟੈਨਸ਼ਨ 'ਚ ਵੀ ਦਵਾਈ ਖਾ ਰਹੀ ਵੀ ਅੱਠ ਦਸ ਮਹੀਨੇ ਹੋ ਚੱਲੇ ਜਦ ਤੱਕ ਮੁੰਡਾ ਕਿਸੇ ਪਾਸੇ ਨਹੀਂ ਲੱਗਾ।
ਸਦਮੇ ਸਾਰੇ। ਇੱਥੇ ਆਉਣ ਦੀ ਕੰਡੀਸ਼ਨ ਨਹੀਂ ਰਹੀ ਉਹਨਾਂ ਦੀ। ਉਹ ਇੱਥੇ ਆਉਣਾ ਲੈਣ ਰਿਸੀਵ ਕਰਨ, ਪਰ ਉਹਨਾਂ ਆਉਣ ਦੀ ਕੰਡੀਸ਼ਨ ਨਹੀਂ ਗਈ, ਸਦਮੇ ਸਾਰਾ ਪਰਿਵਾਰ ਆ।
ਇਸੇ ਕਰਕੇ ਅਸੀਂ ਲਾਗੇ ਬੰਨੇ ਵਾਲੇ ਉਹਦੇ ਭਰਾ, ਉਹਦੇ ਵੱਡੇ ਭਰਾ ਗਿਣ ਲਓ ਸਾਨੂੰ, ਤੁਸੀਂ ਨਿੱਕੇ ਗਿਣ ਲਓ।
ਨਹੀਂ, ਤੁਹਾਡੀ ਵੀ ਬਹੁਤ ਜਿਹੜੀ ਇਹ ਤਾਰੀਫ ਕਰਨੀ ਬਣਦੀ ਹੈ, ਤੁਸੀਂ ਇੱਥੇ ਲੈਣ ਆਏ ਹੋ, ਕਿਉਂਕਿ ਦੇਖੋ ਜਦੋਂ ਅਜਿਹੀ ਮੁਸੀਬਤ ਪੈਂਦੀ ਹੈ ਤਾਂ ਆਪਣੇ ਹੀ ਆਪਣਿਆਂ ਨਾਲ ਖੜ੍ਹਦੇ ਨੇ। ਪਰਿਵਾਰ ਦੇ ਉੱਪਰ ਜਦੋਂ ਜਿਹੜਾ ਸੰਕਟ ਆਇਆ, ਦੇਖੋ ਤੁਸੀਂ ਮੁੰਡੇ ਦਾ ਪਿਓ ਵੀ ਹੈ ਨਹੀਂਗਾ, ਤਾਂ ਪਿਓ ਵਾਰਾ ਮੁੰਡਾ ਤੇ ਪਿੱਛੇ ਸਾਰਾ ਪਰਿਵਾਰ ਪਿੰਡ ਦਾ ਆਇਆਗਾ। ਤਾਂ ਇਹ ਅਸੀਂ ਤਾਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਲੋਕ ਦੇਖਣ, ਲੋਕ ਸਿੱਖਣ, ਲੋਕ ਇਹ ਚੀਜ਼ਾਂ ਨੂੰ ਦੇਖਣ, ਕਿਉਂਕਿ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਚੱਕੀ ਫਿਰਦੇ ਆ, ਏਜੰਟਾਂ ਨੂੰ ਗਾਲਦੇ ਆ ਤੇ ਫਿਰ ਉਸ ਤੋਂ ਬਾਅਦ ਜਾਂਦੇ ਆ ਤੇ ਫਿਰ ਆਹ ਹਾਲ ਹੁੰਦੇ ਨੇ।
ਵੀਰ ਜੀ ਮੇਰੀ ਇੱਕ ਬੇਨਤੀ ਇੱਕ ਹੋਰ ਆ, ਜਿਹੜੇ ਵੀ ਦਰਸ਼ਕ ਸੁਣ ਰਹੇ Pro Punjab Tv ਤੇ, ਬਹੁਤ ਵਧੀਆ ਤੁਹਾਡਾ ਚੈਨਲ ਆ, ਤੁਹਾਡੀ ਅਸੀਂ ਆਮ ਫੇਸਬੁੱਕ ਤੇ ਅਸੀਂ ਜ਼ਿਆਦਾ Pro Punjab Tv ਵੇਖਦੇ ਆ, ਤੇ ਇਹ ਰਸਤਾ ਨਾ ਚੁਣਨ, ਬਹੁਤ ਰਸਤਾ ਮਾੜਾ ਜੋ ਅਸੀਂ ਸੁਣਿਆ। ਇੱਕ ਨੰਬਰ 'ਚ ਜਾਣ, ਹੋਰ ਕਿਸੇ ਕੰਟਰੀ, ਛੋਟੇ ਕੰਟਰੀ ਚਲ ਜਾਓ, ਨਹੀਂ ਅਮਰੀਕਾ ਹੁਣ ਜਾ ਜਾਂਦਾ ਜਿੰਨਾ ਚਿਰ ਟਰੰਪ ਆ।
ਉੱਥੇ ਹੁਣ ਤੁਸੀਂ ਦੇਖੋ ਪਿਛਲੀ ਵਾਰ ਮਹਿਲਾਵਾਂ ਵੀ ਆਈਆਂ ਹਨਾ, ਔਰਤਾਂ ਦੇ ਨਾਲ ਵੀ ਬਹੁਤ ਬਹੁਤ ਬੁਰੀ ਜਿਹੜਾ ਔਰਤਾਂ ਦੇ ਨਾਲ ਸਲੂਕ ਉੱਥੇ ਕੀਤਾ ਜਾਂਦਾ।
ਹਾਂਜੀ ਹਾਂਜੀ ਐਸ ਜਾਂ ਵੀਰ ਜੀ ਮੈਂ ਇੱਕ
ਜਿਹੜੇ ਡੌਂਕਰ ਨੇ, ਇੱਕ ਅਸੀਂ ਇੰਟਰਵਿਊ ਕੀਤੀ, ਉਹ ਕਹਿੰਦਾ ਕਿ ਇੱਕ ਮਹਿਲਾ ਦਾ ਘਰ ਵਾਲਾ ਵੀ ਕੋਲ ਖੜਾ ਸੀ ਤੇ ਉਹ ਕਹਿੰਦੇ ਵੀ ਉਹਦੇ ਨਾਲ ਕਹਿੰਦੇ ਚੈਕਿੰਗ ਕਰਨ ਲੱਗੇ ਤੇ ਚੈਕਿੰਗ ਕਰਦੇ ਹੋਏ ਕਹਿੰਦੇ ਇੰਨੀ ਬਦਸਲੂਕੀ ਕੀਤੀ, ਉਹ ਵਿਚਾਰਾ ਬੋਲ ਹੀ ਨਹੀਂ ਸਕਦਾ, ਕਿਉਂਕਿ ਡੌਂਕਰ ਗੱਲਾਂ ਹੀ ਇਹੋ ਜਿਹੀਆਂ ਕਰਦੇ, ਉਹ ਤਾਂ ਮਾਰਨ ਤੱਕ ਜਾਂਦੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਅਸੀਂ ਜਿੱਦਾਂ ਵੀ ਅਸੀਂ ਵੀ ਸੁਣਦੇ ਹਾਂ, ਜਿਹੜੇ ਬੰਦੇ ਪਹਿਲਾਂ ਵੀ ਅਮਰੀਕਾ ਗਏ ਉਹ ਵੀ ਇਹੋ ਗੱਲਾਂ ਦੱਸਦੇ ਵੀ ਉੱਥੇ ਕੋਈ ਵਿਵਹਾਰ ਜਿਹੜਾ ਚੰਗਾ ਨਹੀਂ ਕਰਦੇ ਜੀ, ਦੁਰਵਰਤੋਂ ਕਰਦੇ, ਉਹਨਾਂ ਵਾਸਤੇ ਸਿਰਫ ਆਪਣਾ ਇੱਕ ਬਿਜ਼ਨਸ ਆ।
ਉਹਨਾਂ ਵਾਸਤੇ ਕੋਈ ਲੇਡੀ ਆ, ਭਾਵੇਂ ਕੋਈ ਛੋਟੀ ਕੁੜੀ ਆ ਜਾਂ ਵੱਡੀ ਵੱਡੀ ਆ, ਉਹਨਾਂ ਵਾਸਤੇ ਕਿਸੇ ਦੀ ਇੱਜ਼ਤ ਇੱਜ਼ਤ ਨਹੀਂ ਆ ਜੀ।
ਤਾਂ ਅਸੀਂ ਇਹੀ ਗੱਲ ਜਿਹੜਾ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਹਾਂ ਦੋਸਤੋ, ਪਰਿਵਾਰ ਪੀੜਤ ਹੈ, ਪਰਿਵਾਰ ਵਿਕਟਮ ਹੈ, ਤਾਂ ਹੁਣ ਸਾਨੂੰ ਵੀ ਨਾਲ ਖੜਨਾ ਚਾਹੀਦਾ, ਕਿਉਂਕਿ ਐਵੇਂ ਟੌਂਟਬਾਜ਼ੀ ਨਾ ਕਰਦੇ ਰਿਹਾ ਕਰੋ। ਪੰਜਾਬੀ ਬਹੁਤ ਸਾਰੇ ਕਈ ਵਾਰ ਇਹੋ ਜਿਹੀਆਂ ਗੱਲਾਂ ਵੀ ਕਰਦੇ, ਜਿਹਦੇ ਕਰਕੇ ਅਸੀਂ ਮੀਡੀਆ ਤਾਂ ਅਸੀਂ ਗੱਲਾਂ ਬਾਤਾਂ ਤਾਂ ਇਹਨਾਂ ਨਾਲ ਕਰ ਰਹੇ ਹਾਂ ਕਿਉਂਕਿ ਤੁਹਾਡੇ ਤੱਕ ਇਹ ਖਬਰ ਪਹੁੰਚੇ। ਲੋਕ ਕਈ ਕਮੈਂਟ ਕਰਨ ਲੱਗ ਜਾਂਦੇ ਨੇ ਸਾਨੂੰ ਕਿ ਤੁਸੀਂ ਕਿਉਂ ਮਾਈਕ ਉਹਨਾਂ ਦੇ ਮੂਹਰੇ ਲਾ ਰਹੇ ਹੋ, ਪਰ ਇਹ ਪਰਿਵਾਰ ਸਾਡੇ ਕੋਲ ਆਪ ਆਇਆ ਕਿ ਅਸੀਂ ਆਪਣਾ ਦਰਦ ਰੱਖਣਾ, ਅਸੀਂ ਗੱਲਬਾਤ ਕਰਨੀ ਹੈ। ਇਹ ਗੱਲ ਜ਼ਰੂਰੀ ਵੀ ਹੈ, ਨਾ ਤਾਂ ਲੋਕਾਂ ਨੂੰ ਪਤਾ ਲੱਗੂਗਾ ਕਿ ਭਾਈ ਇਹੋ ਜਿਹਾ ਕੰਮ ਨਾ ਕਰੋ, ਤੇ ਦੂਜੇ ਪਾਸੇ ਇਹ ਵੀ ਗੱਲ ਹੈ, ਲੋਕਾਂ ਆਪਣੇ ਪੰਜਾਬੀ ਜਿਹੜੇ ਨੇ ਬਹੁਤ ਮਦਦ ਕਰਦੇ ਨੇ। ਮਾੜੀ ਕੋਈ ਗੱਲ ਹੋ ਜੇ, ਸੋਸ਼ਲ ਮੀਡੀਆ ਦੇ ਵਿੱਚ ਇੰਨੀ ਤਾਕਤ ਹੈ, ਤੁਸੀਂ ਕੁੰਭ ਦੇ ਵਿੱਚ ਜਿਹੜੀ ਉਹ ਕੁੜੀ ਸੀ ਮਾਲਾ ਵੇਚਣ ਵਾਲੀ, ਉਹ ਅੱਜ ਹੀਰੋਇਨ ਬਣਾਤੀ। ਤਾਂ ਇਹ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਨੇ, ਜਦੋਂ ਇੱਕ ਸੋਸ਼ਲ ਮੀਡੀਆ ਤੇ ਕੁਝ ਚੀਜ਼ ਵਾਇਰਲ ਹੁੰਦੀ ਹੈ, ਪੰਜਾਬੀ ਸਾਥ ਵੀ ਦਿੰਦੇ ਆ, ਸਹਿਯੋਗ ਵੀ ਦਿੰਦੇ ਆ ਜੀ।
ਇੱਕ ਜੀ ਉਹ ਉਹ ਜਿਹੜਾ ਸ਼ੋਅ ਵਿੱਚ ਚੱਲ ਰਿਹਾ ਜੀ, ਉਹ ਅਸੀਂ ਸਾਡੇ ਕਿੰਨੇ ਲੋਕ ਵੇਖ ਰਹੇ ਆ ਜੀ। ਬੇਤੁਕਾ ਸ਼ੋਅ ਆ ਜਿਹਨੂੰ Punjab related show, India's got talent ਆਖ ਦਿੰਦੇ ਆ, ਉਹਦਾ ਕੋਈ ਮਤਲਬ ਆ ਜੀ? ਪਰ ਦੇਖ ਰਹੇ ਆ। ਪਰ ਇੱਥੇ ਹੁਣ ਗਰੀਬ ਪਰਿਵਾਰ ਦੀ ਮਦਦ ਲਈ ਦੇਖਦੇ ਆ ਕੌਣ ਕੌਣ ਆਉਂਦਾ।
ਬਿਲਕੁਲ। ਤਾਂ ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਅੰਮ੍ਰਿਤਸਰ ਏਅਰਪੋਰਟ।